ਜਿੰਦਾਬਾਦ ਜਿੰਦਾਬਾਦ ਜਨਰਲ ਲੋਕ ਜਿੰਦਾਬਾਦ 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 ਸਾਰੇ ਲੋਕਲਾਜ ਮੇਰੇ ਉਥੇ ਜਿਹੜੇ ਮੇਰੇ ਨਾਲ ਸਾਥੀ ਉਹਦੇ ਆਰਡਰ ਉਥੇ ਹੋ ਗਏ ਮੇਰੀ ਅਰੰਝਿਸ਼ਤਾ ਮੇਰੀ ਬਦਲੀ ਫੁਰਸੇ ਕਰ ਦਿੱਤੀ ਗਈ ਪਹਿਲਾਂ ਪੇਰੇ ਆਵਾਜ਼ੀ ਪਾਰਟੀ ਦੀ ਸਪੋਰਟ ਕੀਤੀ ਆ ਮੈਂ ਆਰਬੜੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ ਮੇਰੀ ਬਦਲੀ ਵਾਪਸ ਨਹੀਂ ਕਰਾਈ ਮੈਂ ਪਿੱਛੇ हट ਗਿਆ ਜਿੰਦਾਬਾਦ ਕੋ ਕੀਤੀ ਪਲਵੀ ਰੱਦ ਕਰੋ ਰੱਦ ਕਰੋ ਯਾਰ ਜਲਦੀ ਪੁੱਛੋ ਮੇਰਾ ਕੀ ਕਸੂਰ ਆ ਜਦ ਮੈਂ ਕੋਈ ਵਰਕਰੀ ਕੀਤੀ ਹੋਵੇ ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ ਜਾਂ ਮੈਂ ਕਿਸੇ ਕੋਲੋਂ ਪੈਸਾ ਲਿਆ ਹੋਵੇ ਮੈਂ ਦੇਦਾਰ ਰਹੇ ਸਾਥੀ ਜਿਹੜੇ ਮਾਰਤਾ ਰਿਆ ਪਰ ਉਹਦੀ ਬਦਲੀ ਰੱਦ ਨਹੀਂ ਕਰਾਂਗੇ ਉਹਦੇ ਬਾਅਦ ਚ ਉਹ ਆਪਣਾ ਅਸਰ ਛੁਕ ਵਰਤ ਕੇ ਸਾਥੀ ਸਾਡਾ ਜਿਹੜਾ ਉਹ 7 3 2024 ਨੂੰ ਬਦਲੀ ਕਰਾ ਕੇ ਸਰਦ ਨੂੰ ਟਾਂਗ ਰਿਆ ਆ ਉਹ ਤੋਂ ਚੋਣ ਜਵਾਬ ਤਾਂ ਲੱਗ ਚੁੱਕਾ ਸੀ ਨਿੱਜੀ ਰੰਜਿਸ਼ ਰੱਖਦੇ ਆ ਸਾਡੀ ਬਿਜਲੀ ਮੰਤਰੀ ਨੇ ਫਿਰ ਸਾਡੇ ਸਾਥੀ ਦੀ ਜਿਹੜੀ ਬਦਲੀ ਆ ਉਹ ਚੋਣ ਜਾਬਤਾ ਖਤਮ ਹੁੰਦਿਆਂ ਸਾਰੀ 7 6 2024 ਨੂੰ ਸ਼ਹਿਰਪੁਰਤੀ ਕਰਤੀ ਗਈ ਹੈ ਮੰਤਰੀ ਬੋਲਦਾ ਬਾਤ ਨਰਸਪਾਲ ਨੇ ਕੁੱਤਿਆਂ ਦੇ ਉੱਤੇ ਕੰਮ ਕਰੋ ਕੰਮ ਕਰੋ ਪ੍ਰੋਟੈਸਟ ਕਰ ਰਹੇ ਆ 14 ਤਰੀਕ ਨੂੰ ਸੀ ਸਭ ਨੂੰ ਟਾਂਗਰਾ ਖੇਤਰ ਨਾਲ ਦਿੱਤਾ 13 ਤਰੀਕ ਨੂੰ ਫੇਰ ਦੁਬਾਰਾ ਧਰਨ ਦਿੱਤਾ ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 5 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਤੁਹਾਡਾ ਮਸਲਾ ਹੱਲ ਕਰਦਿਆਂ ਨੇ 18 ਤਰੀਕ ਸ਼ਾਮ 5 ਵਜੇ ਤੱਕ ਸਾਡਾ ਮਸਲਾ ਨਹੀਂ ਹੱਲ ਹੋਇਆ ਅਸੀਂ ਉੱਚ ਅਧਿਕਾਰੀਆਂ ਨਾਲ ਬੇਸੰਪਰਕ ਕੀਤਾ ਪਰ ਉਹਨਾਂ ਨੇ ਆਪਣੀ ਬੇਵਸੀ ਜ਼ਾਹਰ ਕਰਦੇ ਹੋਏ ਸਾਨੂੰ ਇਹ ਸਨੇ ਦਿੱਤਾ ਕਿ ਅਸੀਂ ਤੁਹਾਡੀ ਬਦਲੀ ਸੁਲਝਾ ਰਹੇ ਹਾਂ ਸਾਡੀ ਕੋਈ ਸੁਣਦਾ ਕਰਨ ਤਾਂ ਨਹੀਂ ਸਾਡੇ ਡਿਪਾਰਟਮੈਂਟ ਦੇ ਵਿੱਚ ਇਸ ਕਰਕੇ ਤੁਹਾਡੀ ਬਦਲੀ ਰੱਦ ਨਹੀਂ ਹੋ ਸਕਦੀ ਜਿਹੜੀ ਮੇਰੀ ਪਿੰਨੋ ਵੀ ਬਦਲੀ ਸੋਰ ਸਿੰਘ ਕਰ ਦਿੱਤੀ ਗਈ ਆ ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ ਸਾਰੇ ੁਲਾਜਮ ਮੇਰੇ ਉੱਥੇ ਜਿਹੜੇ ਮੇਰੇ ਨਾਲ ਸਾਥੀਆਂ ਦੇ ਆਰਡਰ ਉੱਥੇ ਹੋ ਗਏ ਆ ਮੇਰੀ ਅਰੰਝਿਸ਼ਤਾ ਮੇਰੀ ਬਦਲੀ ਸੋਰ ਸਿੰਘ ਕਰ ਦਿੱਤੀ ਗਈ ਇਸ ਕਿਸ ਗੱਲ ਦੀ ਹੈ ਸਿਆਸੀ ਦਾ ਵੀ ਜੋ ਸਿਆਸੀ ਉਹ ਕੋਈ ਮੇਰੀ ਮੇਰੇ ਪਹਿਲਾਂ ਮੇਰੇ ਆਵਾਜ਼ ਹੀ ਪਾਰਟੀ ਦੀ ਸਪੋਰਟ ਕੀਤੀ ਆ ਮੈਂ ਆਰਵੜੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ ਮੇਰੀ ਬਦਲੀ ਵਾਪਸ ਨਹੀਂ ਕਰਾਈ ਮੈਂ ਪਿੱਛੇ हट ਗਿਆ ਠੀਕ ਹੈ ਅਸੀਂ ਕੋਈ ਕੋਈ ਵੀ ਸਰਕਾਰ ਆਹੀ ਉਹਦੇ ਮੁਲਾਦੂਆਂ ਪਰ ਉਹਨਾਂ ਨੇ ਮੇਰੀ ਮੇਰੀ ਬਾਹਰ ਹੀ ਫੜੀ ਇਹਨਾਂ ਨੂੰ ਤੇ ਮੈਨੂੰ ਦੁਬਾਰੇ ਫਿਰ ਗੁਰੂ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਹੈ ਮੈਂ ਨਹੀਂ ਗਿਆ ਮੈਂ ਫੋਨ ਤੇ ਗੱਲਬਾਤ ਕੀਤੀ ਰਸਤਾ ਕਹਿੰਦਾ ਲਈ ਕਿ ਦੱਸੋ ਮਰ ਘਰ ਕਿੱਥੇ ਬੁਲਾ ਰਿਹਾ ਹੈ ਉਹਨਾਂ ਵਿੱਚ ਨੇ ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਚ ਬੁਲਾਇਆ ਜਾਂਦਾ ਹੈ ਕਿ ਜਾਂ ਹੋਟਲ ਆ ਜਾ ਰਿਹਾ ਵੇਖੋ ਜੀ ਜੇ ਆਪਾਂ ਵੋਟਾਂ ਦੀ ਗੱਲ ਕਰੀਏ ਇਹ ਅਮਰਸਵਾਲ ਦੀ ਪਹਿਲੋ ਲੈਰ ਚਲਦੀ ਪਈ ਹੈ ਤੇ ਮੇਰਾ ਕੀ ਕਸੂਰ ਆ ਜਦੋਂ ਮੈਂ ਕੋਈ ਵਰਕਰੀ ਕੀਤੀ ਹੋਵੇ ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ ਜਾਂ ਮੈਂ ਕਿਸੇ ਤੋਂ ਪੈਸਾ ਲਿਆ ਹੋਵੇ ਮੈਂ ਦੇਂਦਾ ਰਿਹਾ ਮੈਂ ਜਵਾਰ ਕਰ ਦੂੰਗਾ ਮੇਰੇ ਜਿ세 ਬਦ ਵੀ ਠੀਕ ਜੇਦੋਂ ਮੈਂ ਕੋ ਗਲਤੀ ਨਹੀਂ ਕੀਤੀ ਮੈਂ ਕੋਈ ਤੁਹਾਡੇ ਖਿਲਾਫ ਨਹੀਂ ਹਰਿਆ ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸ ਦੀ ਫਿਰ ਮੈਂ ਇਹਦੇ ਲਈ ਬਣੀ ਕਰਦੀ ਮੈਂ ਤੁਹਾਡੇ ਨੂੰ ਵੋਟਾਂ ਨੂੰ ਲਾ ਕੇ ਬਦਲੀ ਕੀਤੀ ਵੋਟਾਂ ਨੂੰ ਲਾ ਕੇ ਬਦਲੀ ਕੀਤੀ ਕਿੰਨੀ ਸਾਥ ਨਿਤਾ ਆਮ ਆਦਮੀ ਪਾਰਟੀ ਦਾ ਨਹੀਂ ਜੀ ਬਾਈ ਐਸੇ ਕਿਤੇ ਮਤਲਬ ਕੀਤੀ ਕਿ ਮੈਂ ਪਹਿਲਾਂ ਬਹੁਤ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ ਮੈਂ ਆਪਣੇ ਕੋਲੋਂ ਫੰਡ ਵੀ ਦਿੱਤਾ ਵਾ ਵਰਕਰੀ ਵੀ ਕੀਤੀ ਆ ਮੇਰੇ ਕੋਲ ਆ ਪਉਦੇ ਰਿਹਾ ਆ ਬਣਿਆ ਇਸ ਵਾਰ ਵੋਟਰਾਂ ਦੇ ਵਿੱਚ ਜਿਹੜੀ ਆ ਮੈਂ ਦਖਲ ਦਾ ਜੀ ਨਹੀਂ ਕੀਤੀ ਮੈਂ ਅਰਜੀ ਇਲੈਕਸ਼ਨ ਵਿੱਚ ਕੋਈ ਦਖਲ ਦਾ ਜੀ ਨਹੀਂ ਕੀਤੀ ਕਿਸੇ ਪਰ ਪਰ ਉਹਨਾਂ ਦਾ ਤਾਂ ਕਹਿਣਾ ਕਰੋ ਟੀਨ ਵਾਈਜ਼ ਬਦਲੀਆਂ ਜਿਹੜੀਆਂ ਜਿੰਮੇਦਾਰੀ ਹੈ ਟੀਨ ਵਾਈਜ਼ ਕੋਈ ਵੀ ਨਹੀਂ ਹੋਈ ਜੀ 30 ਸਾਲ ਹੋ ਗਏ ਬੰਦੇ ਬੈਠੇ ਨੇ ਉਸੇ ਪੰਜਾਬ ਦੀ ਸਰਕਾਰ ਤੋਂ ਟੀਨ ਵਾਈਜ਼ 10 ਦਿਨੋਂ ਕੋਈ ਸਰਕਲ ਹੈਗਾ ਟੀਨ ਵਾਈਜ਼ ਤੇ ਕੋਈ ਗੱਲ ਨਹੀਂ ਗੱਲ ਦੀ ਲੰਘ ਨਹੀਂ ਕਰਦੇ ਆ ਕਿ ਲਾਂਗ ਸਟੇਜ ਜਿਹੜੀਆਂ ਬੰਦੇ ਕੀਤੀਆਂ ਹਾਂ ਜੀ ਸਾਹਿਬ ਬਹੁਤ ਹੀ ਮੰਗਾ ਗਈ ਆ ਮੈਂ ਕਹਾਂ ਜੀ ਇਹ ਮੇਰੇ ਜਿਥੇ ਬੰਦੇ ਜੋ ਫੈਸਲਾ ਕਰੋਗੇ ਸਾਡੇ ਆਰਡਰ ਰੱਦ ਹੋਣਾ ਚਾਹੀਦੇ ਆ ਬਸ ਦਲਵਿੰਦਰ ਸਿੰਘ ਜੀ ਜੇ ਤੁਹਾਡੀ ਬਦਲੀ ਨਹੀਂ ਵਾਪਸ ਹੋਉਂਦੀ ਤਾਂ ਇਹ ਸੰਘਰਸ਼ ਇਸ ਤਰ੍ਹਾਂ ਦਾ ਨਹੀਂ ਸੰਘਰਸ਼ ਹੋਰ ਅੱਗੇ ਜਾਊਗਾ ਅੱਜ ਤੁਸੀਂ ਕਿੱਥੇ ਬੈਠੇ ਹੋ ਜੱਟ ਨੇ ਹਾਂਜੀ ਅੱਜ ਤੋਂ ਕਿੱਥੇ ਬੈਠੇ ਹੋ ਜੱਟ ਨੇ ਦਿਵਾਲਾ ਗੁਰੂ ਦਿਵਾਲਾ ਗੁਰੂ ਕਿਸ ਜਗ੍ਹਾ ਦੇ ਹਾਂਜੀ ਦਿਵਾਲਾ ਗੁਰੂ ਕਿਸ ਜਗ੍ਹਾ ਦੇ ਉੱਪਰ ਬੈਠੇ ਨੇ ਬਿਜਲੀ ਦੇ ਬੈਠੇ ਆਪਣੀ ਟੋਕੀ ਦੇ ਵਿੱਚ ਕੋਈ ਮਲਾਜ਼ਮ ਨਹੀਂ ਗਿਆ ਬਿਜਲੀ ਘਰ ਦੇ ਵਿੱਚ ਬੈਠੇ ਪੀਵੀ ਦੇ ਉਹ ਬਿਜਲੀ ਘਰ ਦੇ ਉੱਪਰ ਬੈਠੇ ਨੇ ਕੀ ਸਾਡਾ ਪੰਜਾਬ ਤੱਕ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਸਰਕਾਰੀ ਅਧਿਕਾਰੀ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਕੰਮ ਕਿਸੇ ਨੇ ਸਾਫ਼ ਨਹੀਂ ਲਈ ਹੈ ਇਹ ਤਾਂ ਦੇਖੋ ਜੇ ਕੇ ਨੇ ਸੁਣ ਆਇਆ ਤੁਹਾਨੂੰ ਦੇਖੋ ਕਾਨੂੰਨ ਦੀ ਬਰਤੋਂ ਕਰਕੇ ਹੁਣ ਅਗਲਾ ਸਟੈਪ ਕੀ ਹੋਵੇਗਾ ਅੱਗੇ ਜੋ ਮਰੀ ਜ세ਪਤੀ ਫੈਸਲਾ ਕਰੂਗੀ ਉਹ ਹੀ ਹੋਊਗਾ ਜੀ ਦੁਆਰਾ ਜੁਰੀ ਗੱਲ ਹੋਈ ਹੈ ਜੀ ਜਿਹੜਾ ਅੱਜ ਤੁਹਾਨੂੰ ਦੱਸੂਣੇ ਪਿਆ ਜਾ ਰਿਹਾ ਸਾਡਾ ਇੱਕ ਸਾਥੀ ਤਲਵਿੰਦਰ ਸਿੰਘ ਲਾਇਮਨ ਜੋ ਸਭ ਤੋਂ ਟਾਂਗਰਾ ਬਿਚੇ ਤਨਾਸੀ ਸਾਡੇ ਦੂਜੀ ਮੰਤਰੀ ਵੱਲੋਂ ਬਾਰ ਬਾਰ ਕੇ ਸਾਥੀ ਦੀ ਬਦਲੀ ਜਿਹੜੀ ਉਹ ਕਰਾਈ ਜਾਂਦੀ ਨਹੀਂ ਆ ਪਿਛਲੇ 7-8 2023 ਨੂੰ ਉਸ ਦੀ ਬਦਲੀ ਸਰਸੰਗ ਦੀ ਕੀਤੀ ਗਈ ਹੈ ਉਹ ਬਿਜਲੀ ਮੰਤਰੀ ਵੱਲ ਸਾਥੀ ਜਿਹੜੇ ਮਾਰਦ ਰਿਆ ਪਰ ਉਹਦੀ ਬਦਲੀ ਰੱਦ ਨਹੀਂ ਕਰਾਂਗੇ ਉਹਦੇ ਬਾਅਦ ਚ ਉਹ ਆਪਣਾ ਅਸਰ ਸੁਧੂ ਵਰਤ ਕੇ ਸਾਥੀ ਸਾਡਾ ਜਿਹੜਾ ਉਹ 7 3 2024 ਨੂੰ ਬਦਲੀ ਕਰਾ ਕੇ ਸਰਦ ਨੂੰ ਟਾਂਗ ਰਿਆ ਆ ਉਹ ਤੋਂ ਚੋਣ ਜਾਬਤਾ ਲੱਗ ਚੁੱਕਾ ਸੀ ਨਿੱਜੀ ਰੰਜਿਸ਼ ਰੱਖਦੇ ਆ ਸਾਡੀ ਬਿਜਲੀ ਮੰਤਰੀ ਨੇ ਫਿਰ ਸਾਡੇ ਸਾਥੀ ਦੀ ਜਿਹੜੀ ਬਦਲੀ ਆ ਉਹ ਚੋਣ ਜਾਬਤਾ ਖਤਮ ਹੁੰਦਿਆਂ ਸਾਰੀ 7 6 2024 ਨੂੰ ਸ਼ਹਿਰਪੁਰ ਦੀ ਕਰ ਦਿੱਤੀ ਹੈ ਜਿਹਦੇ ਜਿਹਦੇ ਰੋਸ ਵਜੋਂ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬਿਜਲੀ ਦਾ ਕੰਮ ਬੰਦ ਕਰਕੇ ਵੀ ਪ੍ਰੋਟੈਸਟ ਕਰ ਰਹੇ ਹਾਂ 11 ਤਰੀਕ ਨੂੰ ਅਸੀਂ ਸਭ ਨੂੰ ਟਾਂਗਰਾ ਖੇਤਰ ਨਾਲ ਦਿੱਤਾ 13 ਤਰੀਕ ਨੂੰ ਫੇਰ ਦੁਬਾਰਾ ਧਰਨਾ ਦਿੱਤਾ ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 5 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਤੁਹਾਡਾ ਮਸਲਾ ਹੱਲ ਕਰ ਦਾਂਗੇ 18 ਤਰੀਕ ਸ਼ਾਮ 5 ਵਜੇ ਤੱਕ ਸਾਡਾ ਮਸਲਾ ਨਿਹਾਰਾ ਅਸੀਂ ਉੱਚ ਅਧਿਕਾਰੀਆਂ ਨਾਲ ਫੇਰ ਸੰਪਰਕ ਕੀਤਾ ਪਰ ਉਹਨਾਂ ਨੇ ਆਪਣੀ ਬੇਵਸੀ ਜ਼ਾਹਰ ਕਰਦੇ ਹੋਏ ਸਾਨੂੰ ਇਹ ਸਿਰਿਆ ਦਿੱਤਾ ਕਿ ਅਸੀਂ ਤੁਹਾਡੀ ਸਾਡੀ ਕੋਈ ਸੁਣਦਾ ਗਣਦਾ ਨਹੀਂ ਸਾਡੇ ਡਿਪਾਰਟਮੈਂਟ ਦੇ ਵਿੱਚ ਇਸ ਕਰਕੇ ਤੁਹਾਡੀ ਬਦਲੀ ਰੱਦ ਨਹੀਂ ਹੋ ਸਕੀ ਅਸੀਂ ਇਹ ਆਪਣਾ ਸ਼ਿਕਾਇਤ ਜਿਹੜਾ 19 ਤਰੀਕ ਤੋਂ ਲਗਾਤਾਰ ਜਾਰੀ ਕੀਤਾ 20 ਅਸੀਂ ਟਾਂਗਰ ਦੇ ਵਿੱਚ ਮਾਰਚ ਕੀਤਾ ਵੀ ਹੁਣ ਤੱਕ ਕਾਰਨ ਕੀ ਰਿਹਾ ਬਦਲੀ ਹੋਣ ਦਾ ਮੇਨ ਕਾਰਨ ਇੱਕੋ ਹੀ ਹੈ ਕਿ ਇਹ ਸਾਥੀ ਜਿਹੜੀ ਆ ਉਹਨੇ ਵੋਟਾਂ ਜਿਹੜੀਆਂ ਸਾਡੇ ਸਰਪੰਚ ਸੰਗੀਟੂ ਦੇ ਕਹਿੰਦੇ ਜਾਂ ਉਹਦੇ ਉੱਪਰ ਬਹੁਤ ਵੱਡਾ ਪਰਿਵਾਰ ਆ ਉਹ ਜਿਹੜੇ ਸਾਥੀ ਆ ਉਹਨਾਂ ਦੇ ਘਟੋ ਘਟ ਮਤਲਬ ਦਰਦ ਦਰਦ 200 ਬੰਦੇ ਘਰਦਾ ਜੀ ਹੈ ਉਹਨਾਂ ਦੇ ਪਿੰਡ ਦੇ ਵਿੱਚ ਪੂਰੇ ਹੁੰਦੇ ਹਿੱਸੇ ਆ ਉਹ ਸਰਪੰਚ ਵੀ ਉਹਨਾਂ ਦੀ ਮਰਜ਼ੀ ਨਾਲ ਬਣਦਾ ਹੈ ਮੈਂਬਰ ਵੀ ਉਹਨਾਂ ਦੀ ਮਰਜ਼ੀ ਨਾਲ ਬਣਦਾ ਕਿਉਂਕਿ ਬਹੁਤ ਵੱਡਾ ਪਰਿਵਾਰ ਹੈ ਉਹਨਾਂ ਨੇ ਬਦਲ ਕੋਈ ਦੋਸ਼ ਹੀ ਲਾ ਰਿਆ ਕਿ ਇਹਨੇ ਸਾਨੂੰ ਨਾ ਵੋਟਾਂ ਪਾਈਆਂ ਤੇ ਨਾ ਆਪਣੇ ਪਰਿਵਾਰ ਦੀਆਂ ਪੁਆਈਆਂ ਇਸ ਕਰਕੇ ਉਹ ਸਾਥੀ ਦੀ ਬਾਰ-ਬਾਰ ਬਦਲੀ ਜਿਹੜੀ ਆ ਉਹ ਕੀਤੀ ਜਾਂਦੀ ਹੈ ਅਸੀਂ ਇਸ ਬਦਲੀ ਰੱਦ ਕਰਾਉਣ ਲਈ ਹਰ ਹੀ ਲਾ ਵਰਤਿਆ ਹਰ ਸੰਘਰਸ਼ ਦੇ ਮੈਦਾਨ ਵਿੱਚ ਆਏ ਆ ਜਿੰਨਾ ਤੇ ਚੇਤ ਤੱਕ ਇਹ ਬਦਲੀ ਰੱਦ ਨਹੀਂ ਦੀ ਅਸੀਂ ਇਹ ਸੰਘਰਸ਼ ਚਾਈ ਤੱਕ ਵੀ ਲੜਨਾ ਪਿਆ ਤੇ ਹਰ ਕੀਮਤੇ ਇਹ ਚਸ਼ ਕਰ ਲੜਾਂਗੇ ਜਿੱਤਾਂਗੇ ਅਸੀਂ ਵਿਸ਼ਵਾਸ ਨਾ ਕਰ ਸਕਦੇ ਆ ਕਹੀਂ ਬਿਜਲੀ ਮੰਤਰੀ ਦੇ ਖਿਲਾਫ ਲੜਦੇ ਦਮ ਤੱਕ ਲੜਦੇ ਰਵਾਂਗੇ ਤੇ ਚਸ਼ ਕਰ ਚੇਤ ਕਿ ਬਣਾਵੇ